ਨਮਸਕਾਰ ਦੋਸਤੋ, ਅੱਜ ਅਸੀਂ ਆਏ ਹਾਂ ਸਿਕਰੀ ਰੋਡ ਕਰਤਾਰ ਮੈਮੋਰੀਅਲ ਹੋਸਪਿਟਲ। ਤੁਸੀਂ ਦੇਖ ਰਹੇ ਹੋ ਮੇਰੇ ਪਿੱਛੇ ਕਰਤਾਰ ਮੈਮੋਰੀਅਲ hospital. Naresh Kumar ji H R human resource ਨੂੰ ਦੇਖਦੇ ਆ ਕਰਤਾਰ ਮੈਮੋਰੀਅਲ ਹੋਸਪਿਟਲ ਨੂੰ। ਹਾਂਜੀ ਸਰ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਸਰ, ਮੈਂ ਨਰੇਸ਼ ਕੁਮਾਰ, I am handling H R department Kartar Memorial Hospital ਵਿੱਚ। ਮੈਂ ਸਾਰਾ ਰਿਕਰੂਟਮੈਂਟ ਦਾ ਸਾਰਾ ਦੇਖਦਾ, ਆਪਰੇਸ਼ਨਸ ਪਾਰਟ ਵੀ ਸਾਰਾ ਦੇਖਦਾ ਹੈਗਾ। ਸਾਡਾ ਮਲਟੀ ਸਪੈਸ਼ਲਿਟੀ ਹੋਸਪਿਟਲ ਹੈ, ਜਿਹਦੇ ਵਿੱਚ ਸਾਡੇ ਕੋਲ ਸਾਰੇ ਫੁੱਲ ਟਾਈਮ ਡਾਕਟਰ ਅਵੇਲੇਬਲ ਨੇ। ਟਵੰਟੀ ਫੋਰ ਆਵਰਸ ਐਮਰਜੈਂਸੀ ਹੈਗੀ ਆ, ਸਾਡੇ ਕੋਲ ਐਂਬੂਲੈਂਸ ਸਰਵਿਸਿਜ਼ ਵੀ ਹੈਗੀ ਆ। ਅਗਰ ਮੈਂ ਤੁਹਾਨੂੰ ਥੋੜ੍ਹਾ ਡਾਕਟਰਸ ਦਾ ਬਰੀਫ ਕਰ ਦਿੰਦਾ, ਸਾਡੇ ਕੋਲ ਸਾਰੇ ਕੰਸਲਟੈਂਟ ਜਿੰਨੇ ਵੀ ਨੇ, ਸਾਰੇ ਹੀ ਐਮ ਡੀ ਨੇ, ਐਮ ਡੀ ਮੈਡੀਸਨ ਨੇ, ਐਮ ਡੀ ਗਾਇਨੋਕੋਲੋਜਿਸਟ ਨੇ, ਐਮ ਡੀ ਪੀਡੀਆਟ੍ਰਿਕਸ ਨੇ, ਐਮ ਐਸ ਸਰਜਨ ਨੇ, ਫਿਜ਼ੀਓਥੈਰੇਪਿਸਟ ਨੇ ਐਂਡ ਡੈਂਟਲ ਨੇ। ਇਹ ਸਰ ਸਾਰੇ ਡਿਪਾਰਟਮੈਂਟ ਸਾਡੇ ਆਪਰੇਸ਼ਨਸ ਨੇ ਔਰ ਅਸੀਂ ਇੱਥੇ ਐਕਸਰੇ ਦੀ ਫੈਸਿਲਿਟੀ ਵੀ ਸਟਾਰਟ ਕਰ ਦਿੱਤੀ ਹੈਗੀ ਆ, ਜੋ ਕਿ ਮਾਰਕੀਟ ਨਾਲੋਂ ਬਹੁਤ ਹੀ ਰੀਜ਼ਨੇਬਲ ਰੇਟ 'ਤੇ ਹੈ, ਰਾਈਟ? ਔਰ ਪਲੱਸ ਸਾਡੇ ਕੋਲ E C G, pharmacy and lab laboratory available ਹੈ। ਲੈਬੋਰਟਰੀ ਦੇ ਟੈਸਟ ਵੀ ਜਿਹੜੇ ਹੈਗੇ ਆ, ਉਹ ਵੀ ਮਾਰਕੀਟ ਨਾਲੋਂ ਤਕਰੀਬਨ ਥਰਟੀ ਪਰਸੈਂਟ ਡਿਕਰੀਜ਼ ਹੀ ਨੇ ਸਾਡੇ ਰੇਟ। ਐਂਡ ਫਰਦਰ ਸਾਡੇ ਕੋਲ ਚੌਵੀ ਘੰਟੇ ਐਮਰਜੈਂਸੀ ਹੈਗੀ ਆ। ਅ, ਅਗਰ ਕੋਈ ਪੇਸ਼ੈਂਟ ਨੂੰ ਕੋਈ ਰਾਤ ਨੂੰ ਐਮਰਜੈਂਸੀ ਹੈ, ਅਗਰ ਉਹਦੇ ਕੋਲ ਆਪਣਾ ਵਹੀਕਲ ਨਹੀਂ ਅਵੇਲੇਬਲ ਹੈ, ਤੇ ਉਹ ਸਾਨੂੰ ਐਮ ਕਾਲ ਕਰ ਸਕਦਾ ਹੈ, ਅਸੀਂ ਇਮੀਡੀਏਟਲੀ ਐਂਬੂਲੈਂਸ 'ਤੇ ਪੇਸ਼ੈਂਟ ਪਿਕ ਕਰ ਸਕਦੇ ਹਾਂ। ਔਰ ਪਲੱਸ ਸਾਡੇ ਕੋਲ ਵੈਂਟੀਲੇਟਰ ਸੁਵਿਧਾ ਵੀ ਹੈ, ਸਾਡੇ ਕੋਲ ਆਈ ਸੀ you we available ਹੈ। Minimum twenty to fifteen bed ਸਾਡੇ ਕੋਲ ਆਈ ਸੀ you available ਹੈ, ਰਾਈਟ? ਔਰ ਵੈਂਟੀਲੇਟਰ ਸੁਵਿਧਾ ਹੈ ਸਾਡੇ ਕੋਲ, ਐਨ ਆਈ ਸੀ ਯੂ ਵੀ ਹੈ, ਬੱਚਿਆਂ ਦਾ ਆਈ ਸੀ ਯੂ ਵੀ ਹੈ ਸਾਡੇ ਕੋਲ, ਅ, ਜਿਹਦੇ ਵਿੱਚ ਸਾਡੇ ਕੋਲ ਵੈਂਟੀਲੇਟਰ, ਸੀ ਪੈਪ, ਵਾਰਮਰ, ਸਾਰੀ ਐਡਵਾਂਸ ਇਕਵਿਪਮੈਂਟ ਸਾਰੇ ਅਵੇਲੇਬਲ ਨੇ। ਅਗਰ ਕੋਈ ਬੱਚਾ ਪ੍ਰੀ ਮੈਚੁਰ ਹੈ ਐਂਡ ਜਾਂ ਉਹ ਜੌਂਡਸ ਹੈ ਉਹਨੂੰ, ਮਤਲਬ ਸਵੇਅਰ, ਜਿਹਨੂੰ ਕੋਈ ਹੁਸ਼ਿਆਰਪੁਰ 'ਚ ਨਹੀਂ ਟਰੀਟ ਕਰ ਸਕਦਾ, ਉਹ ਅਸੀਂ ਟਰੀਟ ਕਰਦੇ ਹੈਗੇ ਇੱਥੇ।
ਇਹ ਹਨ ਡਾਕਟਰ ਰਾਜਨ, ਸਰਜਨ, ਦੂਰਬੀਨ ਰੋਗਾਂ ਦੇ ਮਾਹਰ। ਹਾਂਜੀ ਡਾਕਟਰ ਸਾਹਿਬ, ਇੱਥੇ ਤੁਸੀਂ ਕਿਹੜੇ ਕਿਹੜੇ ਇਲਾਜ ਕਰਦੇ ਆ?
ਅਸੀਂ ਇੱਥੇ ਹਰ ਤਰ੍ਹਾਂ ਦੇ ਪੇਟ ਦੇ ਆਪਰੇਸ਼ਨ ਕਰੀਦੇ ਆ, ਜਿਵੇਂ ਕਿ ਪਿੱਤੇ ਦੀ ਪੱਥਰੀ ਹੋ ਗਈ, ਅਸੀਂ ਉਹਦਾ ਦੂਰਬੀਨ ਨਾਲ ਕਰੀਦਾ ਇਲਾਜ। ਇੱਕ ਦਿਨ ਅਸੀਂ ਰੱਖੀਦਾ ਮਰੀਜ਼ ਨੂੰ, ਆਪਰੇਸ਼ਨ ਕਰਕੇ ਅਗਲੇ ਦਿਨ ਛੁੱਟੀ ਦੇ ਦਈਦੀ ਆ। ਇਸ ਤੋਂ ਇਲਾਵਾ ਅਪੈਂਡਿਕਸ ਦਾ, ਹਰਨੀਆਂ ਦਾ, ਛੋਟੀਆਂ ਵੱਡੀਆਂ ਰਸੋਲੀਆਂ, ਬੱਚੇਦਾਨੀ ਦੀਆਂ ਰਸੋਲੀਆਂ, ਅੰਡੇਦਾਨੀ ਦੀਆਂ ਰਸੋਲੀਆਂ, ਛਾਤੀ ਦੀਆਂ ਰਸੋਲੀਆਂ, ਇਹ ਸਾਰੇ ਆਪਰੇਸ਼ਨ ਅਸੀਂ ਇੱਥੇ ਕਰੀਦੇ ਆ। ਹੋਰ ਬਵਾਸੀਰ ਦਾ ਆਪਰੇਸ਼ਨ ਹੋ ਗਿਆ, ਭਪੰਦਰ ਦਾ ਆਪਰੇਸ਼ਨ ਹੋ ਗਿਆ, ਇਹ ਵੀ ਸਾਰੇ ਅਸੀਂ ਕਿਰਨਾਂ ਦੇ ਰਾਹੀਂ ਇੱਥੇ ਕਰਦੇ ਆ।
ਠੀਕ ਹੈ। ਇਹ ਸਨ ਡਾਕਟਰ ਰਾਜਨ। ਹਾਂਜੀ ਡਾਕਟਰ ਸਾਹਿਬ, ਕਿਆ ਕਿਆ ਸਰਵਿਸ ਦਿੰਦੇ ਤੁਸੀਂ?
नमस्कार, मैं doctor Lavish, gynae consultant, Kartar memorial hospital.
जी।
हमारे यहाँ पर गायनी की सब सुविधाएं उपलब्ध हैं। नॉर्मल डिलीवरी, बिना दर्द के साथ डिलीवरी, बच्चेदानी के हर तरह के ऑपरेशन होते हैं। हर तरह का औरतों से संबंधित, बांझपन से रिलेटेड सब तरह का इलाज यहाँ हो रहा है। आप आके यहाँ की सुविधाओं के का फ़ायदा ले सकते हैं।
ਇਹ ਹਨ ਡਾਕਟਰ ਲਵਿਸ਼, ਗਾਇਨਿਕ ਕੰਸਲਟੇਸ਼ਨ।
नमस्कार।
ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਇਹ ਹਨ ਡਾਕਟਰ ਕਰਨ ਕੁਮਾਰ, ਫਿਜ਼ੀਓਥੈਰੇਪਿਸਟ। ਹਾਂਜੀ ਡਾਕਟਰ ਸਾਹਿਬ, ਆਪ क्या क्या यहाँ प्रोवाइड कराते हैं?
ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰਾ ਨਾਮ ਡਾਕਟਰ ਕਰਨ ਹੈ। ਮੈਂ ਇੱਥੇ ਕਰਤਾਰ ਮੈਮੋਰੀਅਲ ਹੋਸਪਿਟਲ ਵਿੱਚ ਐਜ਼ ਅ ਫਿਜ਼ੀਓਥੈਰੇਪਿਸਟ ਕੰਮ ਕਰ ਰਿਹਾ। ਸਾਡੇ ਕੋਲ ਇੱਥੇ ਹਰ ਤਰ੍ਹਾਂ ਦੀ ਔਰਥੋ ਕੰਡੀਸ਼ਨ, ਨਿਊਰੋ ਕੰਡੀਸ਼ਨ, ਕੋਈ ਵੀ ਪੀਡਸ ਦੇ ਜਿਹੜੀ ਕੰਡੀਸ਼ਨ ਹੈ ਬੱਚਿਆਂ ਦੀ, ਜਿੱਦਾਂ ਨਵੇਂ ਬੱਚੇ ਜੰਮੇ ਜ ਨਵੇਂ ਜੰਮੇ ਬੱਚਿਆਂ ਦਾ ਕੋਈ ਵੀ ਉਹਨਾਂ ਨੂੰ ਦਿੱਕਤ ਆਉਂਦੀ ਹੈ, ਕੋਈ ਜਿੱਦਾਂ ਸੀ ਪੀ ਚਾਈਲਡ ਹੋ ਗਿਆ ਜਾਂ ਫਿਰ ਕੋਈ ਵੀ ਸਪੋਰਟਸ ਦੇ ਰਿਲੇਟਡ ਕੰਡੀਸ਼ਨਸ ਹੋ ਗਈਆਂ, ਕੋਈ ਟੈਨਿਸ ਐਲਬੋ ਹੋ ਗਿਆ, ਗੋਲਫਰ ਐਲਬੋ ਹੋ ਗਿਆ ਜਾਂ ਸਾਡਾ ਸਟਰੋਕ ਰੀਹੈਬ ਹੋ ਗਿਆ, ਕੋਈ ਵੀ ਪੋਸਟ ਓਪਰੇਟਿਵ ਸਾਡਾ ਕੋਈ ਵੀ ਰੀਹੈਬ ਹੈ, ਉਹ ਇੱਥੇ ਅਸੀਂ ਬਹੁਤ ਵਧੀਆ ਤਰੀਕੇ, ਬਹੁਤ ਵਧੀਆ ਟੈਕਨਿਕਸ ਦੇ ਨਾਲ ਅਸੀਂ ਉਹਨਾਂ ਨੂੰ ਟੈਕਲ ਕਰਦੇ ਹਾਂ। ਠੀਕ।
ਇਹ ਹਨ ਜੀ ਡਾਕਟਰ ਰਸ਼ਮੀ ਸੈਣੀ ਜੀ, ਜੋ ਕਿ ਡੈਂਟਲਿਸਟ ਐਂਡ ਬੀਡੀਐਸ। ਡਾਕਟਰ ਸਾਹਿਬ, ਤੁਸੀਂ ਕੀ ਕੀ ਪ੍ਰੋਵਾਈਡ ਕਰਾਉਂਦੇ ਇੱਥੇ?
In this, ਹਾਂਜੀ, in this Kartar Memorial Hospital, we have launched the dental clinic with all the advanced clinical procedures.
service ਕੀ ਹੈ ਆਪਣੀ? ਜੀ।
ਠੀਕ ਹੈ, ਅਸੀਂ ਆਪਣੇ ਕਲੀਨਿਕ ਵਿੱਚ ਇੱਥੇ oral surgical procedures, endodontic procedures, root canal treatment, smile smile designing, cosmetic procedures, periodontal surgeries, cleaning, polishing, bleaching, all the cosmetic procedures.
ਇਹ ਹਨ doctor Sunil Kumar, M B B S, medical superintendent, Kartar hospital Taggar. ਹਾਂਜੀ ਸਰ।
ਹਾਂਜੀ, ਨਮਸਕਾਰ ਜੀ। ਮੈਂ doctor Sunil Kumar, M B B S, medical superintendent, Kartar memorial hospital, ਪਿੰਡ ਤੱਗੜ, ਵੀ ਪੀ ਓ ਸਿਕਰੀ, ਜੋ ਕਿ ਹੁਸ਼ਿਆਰਪੁਰ ਦੇ main road Tanda Hoshiarpur Hoshiarpur to Tanda main road ਦੇ ਉੱਪਰ ਸਥਿਤ ਹੈਗਾ ਹੈ। ਜਿਸ ਦਾ ਜੀ ਇਸ ਹਸਪੀਟਲ ਵਿੱਚ ਮੇਨ ਮੋਟਿਵ ਹੈਗਾ ਜੀ ਮਨ ਮਨੁੱਖਤਾ ਦੀ ਸੇਵਾ ਕਰਨੀ। ਮਨੁੱਖਤਾ ਦੀ ਸੇਵਾ ਦੇ ਵਿੱਚ ਉਹਨਾਂ ਨੂੰ ਸਸਤਾ ਇਲਾਜ, ਸਸਤੀਆਂ ਦਵਾਈਆਂ ਔਰ ਉਹਨਾਂ ਦੇ ਸਸਤੇ ਔਰ ਪੂਰੇ ਟਾਈਮ ਦੇ ਉੱਪਰ ਸਹੀ ਇਲਾਜ ਦਿੱਤਾ ਜਾਵੇ। ਸਾਡੇ ਹਸਪੀਟਲ ਵਿੱਚ ਜੀ ਸੱਤ ਡਿਪਾਰਟਮੈਂਟ ਇਸ ਟਾਈਮ ਫੁੱਲੀ ਵਰਕ ਕਰ ਰਹੇ ਨੇ, ਜਿੱਦਾਂ ਕਿ medical department, surgery department, paeds ਬੱਚਿਆਂ ਦਾ ਡਿਪਾਰਟਮੈਂਟ, ਗਾਇਨੀ ਡਿਪਾਰਟਮੈਂਟ, ਜਿਹਦੇ ਵਿੱਚ ਕਿ ਜਨਾਨੀਆਂ ਦੀਆਂ ਡਿਲੀਵਰੀਆਂ, ਨਾਰਮਲ ਡਿਲੀਵਰੀਆਂ ਔਰ ਵੱਡੇ ਆਪਰੇਸ਼ਨ ਕੀਤੇ ਜਾਂਦੇ ਨੇ। ਔਰ ਸਾਡੇ ਕੋਲ ਛੇਵਾਂ ਡਿਪਾਰਟਮੈਂਟ ਹੈਗਾ ਜੀ ਡੈਂਟਲ ਡਿਪਾਰਟਮੈਂਟ, ਜਿਹਦੇ ਵਿੱਚ ਦੰਦਾਂ ਦੇ ਹਰ ਇੱਕ ਪ੍ਰੋਸੀਜਰ ਜਿਹੜੇ ਆ ਕਿ ਸਹੀ ਰੇਟਾਂ 'ਤੇ ਔਰ ਵਾਜਬ ਰੇਟਾਂ 'ਤੇ ਕੀਤੇ ਜਾਂਦੇ ਹਨ। ਸੱਤਵਾਂ ਡਿਪਾਰਟਮੈਂਟ ਸਾਡੇ ਤੋਂ ਹੈਗਾ ਜੀ ਔਰਥੋ ਡਿਪਾਰਟਮੈਂਟ, ਜਿਹਦੇ ਵਿੱਚ ਫਿਜ਼ੀਓਥੈਰੇਪੀ ਦੇ ਆਪਾਂ ਸਾਰੀਆਂ ਸੁਵਿਧਾਵਾਂ ਇਸ ਇਲਾਕੇ ਦੇ ਲੋਕਾਂ ਨੂੰ ਸਹੂਲਤਾਂ ਦੇ ਰਹੇ ਹਨ। ਇਸ ਹਸਪੀਟਲ ਦਾ ਜੀ ਮੇਨ ਮੋਟਿਵ ਔਰ ਮੇਨ ਏਜੰਡਾ ਮਨੁੱਖਤਾ ਦੀ ਸੇਵਾ। ਮਨੁੱਖਤਾ ਦੀ ਸੇਵਾ ਦੇ ਵਿੱਚ ਆ ਜਾਂਦੇ ਨੇ ਉਹਨਾਂ ਨੂੰ ਸਹੀ ਔਰ ਟਾਈਮ ਸਿਰ ਇਲਾਜ ਦੇਣਾ, ਜਿਹਦੇ ਨਾਲ ਉਹਨਾਂ ਦੀ ਸਹੀ ਸਮੇਂ ਤੱਕ ਉਹਨਾਂ ਦੀ ਸਹਾਇਤਾ ਹੋ ਸਕੇ। ਜਿਹਦੇ ਵਿੱਚ ਕਿ ਅਸੀਂ ਜਿਹਦੇ ਸਾਡਾ ਸਰਜਰੀ ਡਿਪਾਰਟਮੈਂਟ ਹੈ, ਉਹਦੇ ਵਿੱਚ ਅਸੀਂ ਉਹਨਾਂ ਨੂੰ ਜਿਹੜੀਆਂ ਮੇਜਰ ਸਰਜਰੀਜ਼ ਆ, ਉਹਨਾਂ ਨੂੰ ਬਾਹਰ ਦੇ ਰੇਟਾਂ ਨਾਲੋਂ ਬਹੁਤ ਹੀ ਘੱਟ ਔਰ ਵਾਜਬ ਰੇਟਾਂ 'ਤੇ ਪ੍ਰੋਵਾਈਡ ਕਰਾਉਂਦੇ ਹਾਂ। ਬੱਚਿਆਂ ਦੇ ਇਲਾਜ ਡਾਕਟਰ ਨੇ ਸਾਡੇ ਤੋਂ ਬੱਚਿਆਂ ਦੇ ਮਾਹਿਰ, ਜੋ ਕਿ ਬਹੁਤ ਹੀ ਮਾਹਿਰ ਨੇ ਔਰ ਉਹਨਾਂ ਦਾ ਦਸ ਪੰਦਰਾਂ ਸਾਲ ਦਾ ਐਕਸਪੀਰੀਅੰਸ ਹੈ, ਜੋ ਕਿ ਬੱਚਿਆਂ ਨੂੰ ਬਹੁਤ ਘੱਟ ਦਵਾਈ 'ਤੇ ਠੀਕ ਕਰਨ ਦੀ ਕੋਸ਼ਿਸ਼ ਕਰਦੇ ਨੇ। ਦੰਦਾਂ ਦੇ ਜਿੰਨੇ ਵੀ ਸਾਡੇ ਕੋਲ ਇਲਾਜ ਨੇ, ਸਾਡੇ ਕੋਲ ਡਾਕਟਰ ਮੈਡਮ ਨੇ, ਉਹ ਜਿੰਨੇ ਵੀ ਇਲਾਜ ਕਰਦੇ ਨੇ, ਉਹ ਬਹੁਤ ਘੱਟ ਪ੍ਰੋਸੀਜਰ 'ਤੇ ਔਰ ਬਹੁਤ ਚੰਗੇ ਤਰੀਕੇ ਨਾਲ ਔਰ ਚੰਗੇ ਘੱਟ ਖਰਚੇ 'ਤੇ ਠੀਕ ਕਰਦੇ ਨੇ।
ਔਰ ਇਸ ਹੋਸਪਿਟਲ ਦਾ ਮੇਨ ਜੋ ਪਰਪਸ ਹੈਗਾ ਜੀ, ਇਸ ਇਲਾਕੇ ਨੂੰ ਵੱਧ ਤੋਂ ਵੱਧ ਸਹੂਲਤ ਦੇਣੀ, ਜਿੰਨੀ ਹੋ ਸਕੇ ਅਸੀਂ ਸੇਵਾ ਕਰੀਏ ਸਾਰੇ ਡਾਕਟਰ ਔਰ ਅਸੀਂ ਸਾਰੀ ਟੀਮ ਹੈਗੀ ਆ। ਸਾਡੇ M D sir mister Paramvir Singh Jagat, ਜੋ ਕਿ ਐਕਸ ਪ੍ਰੋਫੈਸਰ ਵੀ ਨੇ ਗੌਰਮੈਂਟ ਕਾਲਜ ਤੋਂ, ਬਹੁਤ ਹੀ ਸੂਝਵਾਨ, ਪੜ੍ਹੇ ਲਿਖੇ ਔਰ ਇੰਟੈਲੀਜੈਂਟ ਪਰਸਨ ਨੇ, ਜਿਨ੍ਹਾਂ ਦੀ ਜਦ ਮੈਂ ਉਹਨਾਂ ਨੂੰ ਮਿਲਿਆ, ਮੈਨੂੰ ਮਿਲ ਕੇ ਉਹਨਾਂ ਦੀ ਜੋ ਸੋਚ ਹੈ, ਜੋ ਉਹਨਾਂ ਦੇ ਕੰਮ ਨੇ, ਮੈਨੂੰ ਉਹਨਾਂ ਨਾਲ ਉਹਨਾਂ ਤੋਂ ਮੈਂ ਬਹੁਤ ਹੀ ਪ੍ਰਭਾਵਿਤ ਹੋ ਕੇ ਉਹਨਾਂ ਦੇ ਨਾਲ ਮੈਂ ਜੁੜਿਆ। ਮੈਂ ਸਟਾਰਟਿੰਗ ਤੋਂ ਇਸ ਹੋਸਪਿਟਲ ਦੇ ਨਾਲ as a M B B S ਵੀ ਔਰ ਪੂਰੀ ਮੈਨੇਜਮੈਂਟ ਦੀ ਜ਼ਿੰਮੇਵਾਰੀ ਲੈ ਕੇ ਐਜ਼ ਅ ਮੈਡੀਕਲ ਸੁਪਰਡੈਂਟ ਮੈਂ ਕੰਮ ਕਰ ਰਿਹਾ ਹੈਗਾ ਜੀ ਇੱਥੇ। ਔਰ ਸਾਡੇ ਜਨਰਲ ਮੈਨੇਜਰ ਨੇ ਮਿਸਟਰ ਨਰੇਸ਼ ਕੁਮਾਰ, ਜੋ ਕਿ ਮੈਨੂੰ ਪਹਿਲੇ ਦਿਨ ਤੋਂ ਹੀ ਇਸ ਹੋਸਪਿਟਲ ਦੇ ਵਿੱਚ ਮੇਰੇ ਨਾਲ ਰਲ ਕੇ ਇੱਕ ਵੱਡੇ ਭਰਾ ਵਾਂਗ ਮੇਰੇ ਨਾਲ ਕੰਮ ਕਰ ਰਹੇ ਨੇ। ਬਹੁਤ ਹੀ ਵਧੀਆ ਤਰੀਕੇ ਨਾਲ ਮੈਨੂੰ ਗਾਈਡ ਕੀਤਾ ਉਹਨਾਂ ਨੇ ਔਰ ਮੈਨੂੰ ਹੋਸਪਿਟਲ ਦੀ ਇਕੱਲੀ ਇਕੱਲੀ ਨੀਤੀ ਸਮਝਾਈ ਕਿ ਆਪਾਂ ਲੋਕਾਂ ਦੀ ਸੇਵਾ ਕਰਨੀ ਹੈ, ਲੋਕਾਂ ਨੂੰ ਸਹੀ ਇਲਾਜ ਦੇਣਾ ਆ। ਇਹਨਾਂ ਸਭ ਨਾਲ ਰਲ ਕੇ ਮੈਨੂੰ ਬਹੁਤ ਹੀ ਵਧੀਆ ਕੰਮ ਕਰਨ ਦਾ ਮੌਕਾ ਮਿਲਿਆ, ਬਹੁਤ ਹੀ ਕੰਮ ਕਰਨ ਦਾ ਮੌਕਾ ਮਿਲਿਆ। ਔਰ ਸਾਰੇ ਹੀ ਸਾਡੇ ਸਟਾਫ ਜਿਹੜੇ ਨਰਸਿੰਗ ਸਟਾਫ ਦੇ ਵਿੱਚ ਸਾਡੇ ਕੋਲ ਬੀ ਐਸ ਸੀ ਹੋ ਗਿਆ, ਨਰਸਿੰਗ ਹੋ ਗਿਆ ਜੀ, ਨਰਸਿੰਗ ਹੋ ਗਿਆ, ਬੀ ਐਸ ਸੀ ਔਰ ਨਰਸਿੰਗ ਹੋ ਗਏ, ਜੀ ਐਨ ਐਮ ਹੋ ਗਏ, ਏ ਐਨ ਐਮ ਹੋ ਗਏ। ਔਰ ਸਾਡੇ ਕੋਲ ਕਾਫੀ ਹੋਰ ਸਟਾਫ ਵੀ ਹੈ, ਜਿੱਦਾਂ ਕਿ ਐਕਸਰੇ ਡਿਪਾਰਟਮੈਂਟ ਦਾ ਸਟਾਫ, ਔਰ ਸਾਡੇ ਕੋਲ ਫੁੱਲੀ ਲੈਬ ਚੱਲ ਰਹੀ ਹੈ। ਲੈਬ ਦੇ ਵਿੱਚ ਸਾਰੇ ਤਰ੍ਹਾਂ ਦੇ ਟੈਸਟ ਕੀਤੇ ਜਾਂਦੇ ਨੇ ਔਰ ਨਾਲ ਹੀ ਫਾਰਮੇਸੀ ਦੇ ਵਿੱਚ ਹਰ ਇੱਕ ਤਰ੍ਹਾਂ ਦੀ, ਹਰ ਕਿਸਮ ਦੀ ਦਵਾਈ ਜੋ ਕਿ ਬਾਜ਼ਾਰ ਜਾਂ ਮੇਨ ਹੁਸ਼ਿਆਰਪੁਰ ਜਾਂ ਕਿਸੇ ਮੇਨ ਸਿਟੀ ਵਿੱਚ ਮਿਲਦੀ ਹੈ, ਉਹ ਸਾਡਾ ਹੋਸਪਿਟਲ ਸਾਡੇ ਹੋਸਪਿਟਲ ਦੇ ਵਿੱਚ ਹੀ ਪ੍ਰੋਵਾਈਡ ਕਰਾ ਰਿਹਾ ਹੈ ਸਾਡੇ ਮਰੀਜ਼ਾਂ ਨੂੰ, ਤਾਂ ਕਿ ਸਾਡੇ ਮਰੀਜ਼ਾਂ ਨੂੰ ਕੋਈ ਵੀ ਦਵਾਈ ਲੈਣ 'ਚ ਕਿਤੋਂ ਹੋਰ ਤੰਗੀ ਨਾ ਆਵੇ। ਔਰ ਸਾਡੇ ਕੋਲ ਜੀ ਐਕਸਰੇ ਡਿਪਾਰਟਮੈਂਟ ਚੱਲ ਰਿਹਾ ਹੈ। ਥੋੜ੍ਹੀ ਦੇਰ ਤੱਕ ਸਾਡੇ ਐਮ ਡੀ ਸਰ ਕਹਿ ਰਹੇ ਨੇ ਕਿ ਸਾਡਾ ਹੋਸਪਿਟਲ ਵਿੱਚ ਜਿਹੜੀ ਹੈ ਕਿ ਮਸ਼ੀਨ ਔਡਰ ਕਰ ਦਿੱਤੀ ਗਈ ਹੈ ਔਰ ਉਹ ਅਲਟਰਾਸਾਊਂਡ ਦੀ ਮਸ਼ੀਨ ਵੀ ਸਾਡੇ ਹੋਸਪਿਟਲ ਵਿੱਚ ਬਹੁਤ ਜਲਦ ਹੀ ਇਸਟੈਬਲਿਸ਼ ਹੋ ਜਾਏਗੀ, ਜਿਹਦੇ ਨਾਲ ਕਿ ਲੋਕ ਇਲਾਕੇ ਦੇ ਲੋਕਾਂ ਨੂੰ ਸਹੀ ਵਾਜਬ ਰੇਟਾਂ ਦੇ ਸਕੈਨਾਂ ਦੇ ਸੇਵਾ ਵੀ ਦਿੱਤੀਆਂ ਜਾਣਗੀਆਂ। ਔਰ ਸ ਔਰ ਐਮ ਡੀ ਸਰ ਦੇ ਜੋ ਵੀ ਉਹਨਾਂ ਦੀ ਸੋਚ ਹੈਗੀ ਹੈ, ਉਸ ਸੋਚ ਦੇ ਹਿਸਾਬ ਨਾਲ ਹੌਲੀ ਹੌਲੀ ਹੋਸਪਿਟਲ ਨੂੰ ਬਹੁਤ ਜ਼ਿਆਦਾ ਤਰੱਕੀ ਮਿਲ ਰਹੀ ਹੈ। ਉਹ ਬਹੁਤ ਜੀ ਜਾਨ ਨਾਲ ਕੰਮ ਕਰਦੇ ਨੇ, ਸਾਨੂੰ ਬਹੁਤ ਜ਼ਿਆਦਾ ਪ੍ਰੇਰਿਤ ਕਰਦੇ ਨੇ। ਸਾਡੇ ਡਾਕਟਰਾਂ ਦੀ ਉਹ ਬਹੁਤ ਜ਼ਿਆਦਾ ਦੇਖਭਾਲ ਸੰਭਾਲ ਕਰਦੇ ਨੇ। ਜੋ ਸਮੇਂ ਸਿਰ ਉਹਨਾਂ ਨੂੰ ਚੀਜ਼ ਚਾਹੀਦੀ ਆ, ਕਿਸੇ ਵੀ ਚੀਜ਼ ਦਾ ਔਡਰ ਹੋਵੇ, M D sir, general manager, ਸਾਡੇ ਸਾਰੀ ਟੀਮ ਬਹੁਤ ਤਰੀਕੇ ਨਾਲ ਬਹੁਤ ਸਹੀ ਸਹੀ ਸਮੇਂ 'ਤੇ ਉਹ ਚੀਜ਼ਾਂ ਸਾਨੂੰ ਪ੍ਰੋਵਾਈਡ ਕਰਦੀਆਂ ਔਰ ਇਸ ਕਰਕੇ ਇਲਾਕੇ ਨੂੰ ਬਹੁਤ ਜ਼ਿਆਦਾ ਸੁੱਖ ਮਿਲ ਰਿਹਾ ਹੈ, ਬਹੁਤ ਜ਼ਿਆਦਾ ਚੰਗੀਆਂ ਸੇਵਾਵਾਂ ਮਿਲ ਰਹੀਆਂ ਹਨ।
ਹਾਂਜੀ, ਇਹ ਮੇਰੇ ਨਾਲ ਹੈਗੇ ਆ ਜੀ ਸੋਨੀਆ ਮੈਡਮ ਜੀ ਹੈ ਜੀ, Executive Assistant of Admin from M D sir ਦਫ਼ਤਰ 'ਚ।
ਅਸੀਂ ਬਹੁਤ ਅੱਗੇ ਲੈ ਕੇ ਜਾਈਏ, ਆਪਣੇ ਸਹੀ ਐਥੀਕਲ ਪ੍ਰੈਕਟਿਸ ਨਾਲ, ਸਹੀ ਲੋਕਾਂ ਨਾਲ ਸਹੀ ਸਿਰ ਸਮੇਂ ਸਿਰ ਇਲਾਜ ਕੀਤਾ ਜਾਵੇ ਔਰ ਸਹੀ ਰੇਟਾਂ 'ਤੇ ਇਲਾਜ ਕੀਤਾ ਜਾਵੇ। ਧੰਨਵਾਦ ਜੀ।
ਡਾਕਟਰ ਸਾਹਿਬ ਨੇ ਬਹੁਤ ਹੀ ਚੰਗੇ ਤਰੀਕੇ ਦੇ ਨਾਲ ਦੱਸਿਆ ਕਿ ਇਹ ਜੋ ਤੱਗੜ ਹਸਪੀਟਲ ਹੈ, ਜੋ ਕਿ ਲੋਕਾਂ ਨੂੰ ਬਹੁਤ ਇਹ ਇਲਾਜ ਕਰਾਉਣ ਲਈ ਹੁਸ਼ਿਆਰਪੁਰ ਜਾਂ ਜਲੰਧਰ ਬਹੁਤ ਦੂਰ ਦੂਰ ਜਾਣਾ ਪੈਂਦਾ ਸੀਗਾ, ਅਤੇ ਇੱਥੇ ਸਾਰੀਆਂ ਹੀ ਚੀਜ਼ਾਂ ਉਪਲਬਧ ਹਨ ਅਤੇ ਇਹ ਇੱਕ ਚੈਰੀਟੇਬਲ ਵਾਂਗੂ ਹੋਸਪਿਟਲ ਕੰਮ ਕਰਦਾ ਹੈ ਅਤੇ ਬਹੁਤ ਹੀ ਸਸਤਾ ਇੱਥੇ ਇਲਾਜ ਹੁੰਦਾ ਹੈ। ਤੁਸੀਂ ਆਓ, ਬੜੇ ਵਧੀਆ ਵਧੀਆ ਡਾਕਟਰ ਹਨ, ਪ੍ਰੋਫੈਸ਼ਨਲ ਡਾਕਟਰ ਹਨ ਇਸ ਤੱਗੜ ਹਸਪੀਟਲ ਦੇ ਵਿੱਚ ਹੈ। ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਮਿਹਰਬਾਨੀ ਜੀ।
Doctor Sunil Kumar, M B B S, superintendent.
ਧੰਨਵਾਦ ਜੀ।